ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਖੜਾ ਹੈਗਾ ਰੋਪੜ ਹੈੱਡ ਵਰਕਸ ਤੇ, ਠੀਕ ਹੈ। ਇੱਥੋਂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀਗੀ ਇੱਕ, ਜਿਹ 'ਚ ਦਿਖਾਇਆ ਜਾਂਦਾ ਸੀ ਕਿ ਆਹ ਜਿਹੜਾ ਹੈ ਗੇਟਾਂ ਦੇ ਉੱਤੋਂ ਦੀ ਪਾਣੀ ਟੱਪ ਗਿਆ ਤੇ ਆਹ ਜਿੱਥੋਂ ਹੁਣ ਫਿਲਹਾਲ ਆਵਾਜਾਈ ਲੰਘ ਰਹੀ ਆ, ਆਹ ਪੁਲ ਦੀ ਵੀਡੀਓ ਹੁੰਦੀ ਹੈ ਕਿ ਜੀ ਜਿਹੜੀਆਂ ਆਹ ਦੀਵਾਰਾਂ ਨੇ ਇਹਨਾਂ ਦੇ ਉੱਪਰ ਦੀ ਪਾਣੀ ਲੰਘ ਗਿਆ। ਸੋ ਮੇਰਾ ਇੱਥੇ ਵੀਡੀਓ ਬਣਾਉਣ ਆਉਣ ਦਾ ਮੇਨ ਮਕਸਦ ਆ ਕਿ ਜਿਹੜਾ ਪੰਜਾਬ ਦੇ ਵਿੱਚ ਅਸਲ ਦੇ ਵਿੱਚ ਰੋਪੜ ਦੇ ਕਿੱਦਾਂ ਦੇ ਹਾਲਾਤ ਆ ਉਹ ਦਿਖਾਏ ਜਾਣ, ਠੀਕ ਆ, ਤਾਂ ਕਿ ਦੁਨੀਆ ਸਮਝ ਸਕੇ। ਤੇ ਸਾਹਮਣੇ ਉਹ ਗੁਰਦੁਆਰਾ ਟਿੱਬੀ ਸਾਹਿਬ ਨਜ਼ਰ ਆ ਰਿਹਾ, ਠੀਕ ਆ, ਜਿਹਦੀਆਂ ਆਪਾਂ ਗੱਲ ਕਰੀਏ ਦੀਵਾਰਾਂ ਨੂੰ ਕਹਿੰਦੇ ਸੀਗੇ ਪਾਣੀ ਟੱਚ ਹੋਇਆ, ਹਨਾ। ਸੋ ਹਰ ਚੀਜ਼ ਦੇ ਉੱਤੇ ਮੁੱਦੇ ਤੇ ਆਪਾਂ ਸਾਰੀ ਚੀਜ਼ ਨੂੰ ਦਿਖਾਵਾਂਗੇ। ਕਈਆਂ ਨੂੰ ਲੱਗਣਾ ਵੀ ਕਿ ਵੀਡੀਓ ਰਿਕਾਰਡਡ ਆ ਤੇ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ ਫਿਲਹਾਲ ਇਹ ਇਸ ਵਕਤ ਅੱਜ ਸਤਾਈ ਅਗਸਤ, ਠੀਕ ਹੈ, ਤੇ ਦੁਪਹਿਰ ਦੇ ਲਗਭਗ ਮੈਨੂੰ ਲੱਗਦਾ ਸਾਢੇ ਬਾਰਾਂ ਜਾਂ ਇੱਕ ਵਜਿਆ ਜਦੋਂ ਇਹ ਮੈਂ ਲਾਈਵ ਲਗਾਤਾਰ ਹੋ ਰਿਹਾ, ਠੀਕ ਹੈ, ਕੋਈ ਰਿਕਾਰਡਡ ਲਾਈਵ ਨਹੀਂ ਇਹ। ਆਪਾਂ ਗੱਲ ਕਰੀਏ ਮੈਂ ਖੁਦ ਜਿਹੜਾ gurpreet kotli ਤੁਹਾਨੂੰ ਜ਼ਿੰਮੇਵਾਰੀ ਨਾਲ ਚੀਜ਼ਾਂ ਦਿਖਾ ਰਿਹਾ। ਹੁਣ ਹਾਲਾਤ ਕਿੱਦਾਂ ਦੇ ਆ, ਕੀ ਕੀ ਆ, ਉਹ ਤੁਹਾਨੂੰ ਮੈਂ ਸਾਰੀ ਚੀਜ਼ ਐਕਸਪਲੇਨ ਕਰਦਾ ਕਿ ਕਿੰਨਾ ਕੁ ਪਾਣੀ ਛੱਡਿਆ ਜਾ ਰਿਹਾ ਤੇ ਕਿੰਨਾ ਕੁ ਆਪਾਂ ਗੱਲ ਕਰੀਏ ਇਹਦਾ ਖਤਰਾ ਬਣਿਆ ਹੋਇਆ, ਠੀਕ ਆ ਜੀ। ਇੱਥੇ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਦੋ ਚੀਜ਼ਾਂ, ਪਹਿਲਾਂ ਤਾਂ ਇਹ ਥੋੜਾ ਸਮਝਣ ਦੀ ਕੋਸ਼ਿਸ਼ ਕਰੋ, ਇਹ ਫਲੱਡ ਗੇਟ ਥੋੜੇ ਜਿਹੇ ਨਹੀਂ ਜਿਹੜੇ ਸ਼ੁਰੂ ਚ ਆਏ ਹੋਣੇ ਚਾਰ ਪੰਜ, ਇਹ ਬੰਦ ਜੇ ਦਿਖਦੇ ਹੋਣੇ ਛੇ, ਠੀਕ ਆ। ਮੰਨ ਲਓ ਉੱਥੋਂ ਤੱਕ ਇਹ ਬੱਤੀ ਫਲੱਡ ਗੇਟ ਆ ਗਾਂ ਬਾਈ, ਆਹ ਟੋਟਲ ਜੇ ਗਿਣਾ ਤਾਂ ਬੱਤੀ ਹੈ, ਠੀਕ ਹੈ। ਤੇ ਇੱਕ ਲਗਭਗ ਬਵੰਜਾ ਛੱਬੀ ਗੁਣਾ ਦੋ ਲਿਖਿਆ ਹੋਇਆ, ਲਗਭਗ ਪੰਜਾਹ ਬਵੰਜਾ ਫੁੱਟ, ਸੌਰੀ ਮੈਂ ਕੈਮਰਾ ਉਧਰ ਕਰਾਂ, ਸੋ ਮੈਂ ਦਿਖਾਉਣਾ ਸੀਗਾ ਤੁਹਾਨੂੰ ਵੀ ਇਧਰਲੇ ਪਾਸੇ ਜਿਹੜਾ ਇਹ ਰੋਪੜ ਹੈੱਡ ਵਰਕਸ ਆ ਨਾ ਬਾਈ, ਜਲ ਸਰੋਤ ਵਿਭਾਗ ਜਿਹੜਾ ਬੀਬੀਐਮਬੀ ਦੇ ਅੰਡਰ ਆਉਂਦਾ, ਠੀਕ ਆ। ਇਹਦੇ 'ਚ ਆਹ ਦੇਖੋ ਇੱਥੇ ਤਾਂ ਲੈਫਟ ਦੇ ਵਿੱਚ ਤਾਂ ਬਾਰਾਂ ਗੇਟ ਹੈ, ਠੀਕ ਆ, ਅੰਡਰ ਸੂਸ ਜਿਹੜਾ ਸਾਹਮਣੇ ਲਿਖਿਆ ਹੋਇਆ। ਮੰਨ ਲਾ ਟੋਟਲ ਇੱਥੇ ਬੱਤੀ ਗੇਟ ਆ, ਇੱਥੇ ਵਿੱਚੋਂ ਦੋ ਚੀਜ਼ਾਂ ਨਿਕਲਦਾ, ਸਰਹੰਦ ਕਨਾਲ ਆ ਜਿਹੜੀ ਸਰਹੰਦ ਨਹਿਰ ਆ, ਉਹ ਵੀ ਇਸੇ ਦਰਿਆ ਮੰਨ ਲਾ ਸਤਲੁਜ ਦੇ ਵਿੱਚੋਂ ਇੱਥੋਂ ਨਿਕਲਦੀ ਆ ਰੋਪੜ ਦੇ ਵਿੱਚੋਂ, ਠੀਕ ਆ। ਇਹ ਸਰਹੰਦ ਕਨਾਲ ਦੇ ਜਿਹੜੇ ਬਾਰਾਂ ਗੇਟ ਆ, ਜੇ ਮੈਂ ਸਹੀ ਹੋਵਾਂ ਬਾਰਾਂ ਤੋਂ ਸੋਲਾਂ, ਆਹ ਸਰਹੰਦ ਨਹਿਰ ਇੱਥੋਂ ਨਿਕਲ ਰਹੀ ਆ, ਜਿੱਥੋਂ ਆਪਾਂ ਗੱਲ ਕਰੀਏ ਆਪਣੇ ਖਾਸ ਕਰਕੇ ਜ਼ਿਆਦਾਤਰ ਮਾਲਵੇ ਮਾਲਵੇ ਦੇ ਏਰੀਏ ਦੇ ਵਿੱਚ ਇਹ ਨਹਿਰ ਲੰਘਦੀ ਹੈ। ਨਾਰਮਲ ਦਿਨਾਂ ਦੇ ਵਿੱਚ ਕੀ ਹੁੰਦਾ ਕਿ ਆ ਸਾਰਾ ਜਿਹੜਾ ਪਿੱਛੋਂ ਆਪਾਂ ਕਹੀਏ ਹਿਮਾਚਲ ਤੋਂ ਪਾਣੀ ਆਉਂਦਾ ਹੈ, ਠੀਕ ਹੈ, ਜਿਹੜਾ ਦਰਿਆਵਾਂ ਦੇ ਵਿੱਚ ਪਾਣੀ ਆਉਂਦਾ, ਮੈਂ ਥੋੜਾ ਜਿਹਾ ਦੁਬਾਰਾ ਇੱਧਰ ਨੂੰ ਤਾਂ ਕਰਨ ਦੀ ਲੋੜ ਪੈਂਦੀ ਹੈ ਕਿ ਜਿਹੜਾ ਇੱਕ ਵਾਰੀ ਮੈਂ ਉਧਰ ਜਾਵਾਂ, ਤੁਹਾਨੂੰ ਇੱਕ ਵਾਰੀ ਕ੍ਰਾਸ ਕਰ ਲਾਂ ਮੈਂ, ਠੀਕ ਹੈ। ਮੈਂ ਤੁਹਾਨੂੰ ਸਾਰੀਆਂ ਹਾਲਾਤ ਦਿਖਾਉਣਾ, ਇਹਨੂੰ ਸ਼ੇਅਰ ਕਰ ਦਿਓ। ਇੱਕ ਤਾਂ ਇਹ ਆ ਵੀ ਕੋਈ ਵੱਧ ਨਾ ਸੇਮੇ, ਤੇ ਇੱਕ ਆਉਂਦਾ ਵੀ ਅਲਰਟ, ਅਲਰਟ ਹੋਰ ਚੀਜ਼ ਆ ਤੇ ਕਿਸੇ ਸਹਿ ਪਾਉਣਾ ਹੋਰ ਚੀਜ਼ ਆ। ਸਾਹਮਣੇ ਜਿਹੜਾ ਇਹ ਸਤਲੁਜ ਆ, ਸਤਲੁਜ ਦਰਿਆ ਜਿਹੜਾ ਸਾਹਮਣੇ ਦੇਖ ਰਿਹਾ ਸਾਰਾ ਸਾਰਾ, ਇਹਦੇ ਚੋਂ ਆਹ ਸਰਹੰਦ ਨਹਿਰ ਨਿਕਲਦੀ ਹੈ, ਠੀਕ ਹੈ। ਪਾਣੀ ਜ਼ਿਆਦਾਤਰ ਇਹਦੇ ਗਰਮੀਆਂ ਦੇ ਵਿੱਚ ਜਦੋਂ ਲੋੜ ਹੁੰਦੀ ਹੈ ਇਹਦੇ ਵਿੱਚ ਹੀ ਜਾਂਦਾ। ਤੇ ਆਹ ਗੇਟ ਆ ਜਿਹੜੇ ਬੱਤੀ ਗੇਟ ਜਿਹੜੇ ਹੈਗੇ ਆ ਉਹ ਬੰਦ ਰੱਖੇ ਜਾਂਦੇ ਆ। ਫਿਲਹਾਲ ਦੀ ਘੜੀ ਦੀਆਂ ਦਿਖਾ ਦਿਆਂ ਤਾਂ ਆਹ ਜਿਹੜੇ ਹਜੇ ਤੱਕ ਪਹਿਲੇ ਗੱਲ ਕਰਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਗੇਟ ਤਾਂ ਨਹੀਂ ਹਜੇ ਖੋਲੇ, ਥੋੜਾ ਮੋਟਾ ਪਾਣੀ ਜਿਹੜਾ ਹੈਗਾ ਇਹਨਾਂ ਦੇ ਵਿੱਚ ਭਾਵੇਂ ਜਾਂਦਾ ਹੋਵੇ, ਠੀਕ ਆ। ਹਜੇ ਇਧਰਲੇ ਪਾਸੇ ਸਥਿਤੀ ਕੰਟਰੋਲ 'ਚ ਆ, ਪਰ ਜੇ ਆਹ ਖੁੱਲ ਗਏ ਤਾਂ ਵੀਰੇ ਰੋਪੜ ਵਾਲੇ ਪਾਸੇ, ਨੂਰਪੁਰ ਬੇਦੀ ਤੋਂ ਪਿੱਛੇ ਹੈ, ਰੋਪੜ ਵਾਲੇ ਪਾਸੇ ਜਿਹੜਾ ਹੈਗਾ ਤਬਾਹੀ ਠਾਣ ਦਾ ਜੇ ਆਹ ਖੁੱਲ ਜਾਣ, ਠੀਕ ਹੈ। ਹੁਣ ਤੁਸੀਂ ਕਹੋਗੇ ਖੋਲੇ ਕਿਹੜੇ ਆ, ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ ਬੱਤੀ ਗੇਟ ਹੈ। ਹਜੇ ਤਾਂ ਮੈਂ ਸਿਰਫ ਤੁਹਾਨੂੰ ਅੱਠ ਨੌ ਦਿਖਾਏ ਆ, ਕਈਆਂ ਨੂੰ ਇਹ ਲੱਗਣਾ ਕਿ ਯਾਰ ਕੋਈ ਅੰਡਰ ਕੰਟਰੋਲ ਆ ਸਥਿਤੀ, ਹੈ ਨਾ। ਪਰ ਮੈਂ ਦੱਸਾਂ ਵੀ ਕੱਲ ਪਰਸੋਂ ਜਦੋਂ ਮੀਂਹ ਆਇਆ ਤਾਂ ਆਹ ਜਿਹੜਾ ਸਾਹਮਣੇ ਤੁਹਾਨੂੰ ਨਜ਼ਰ ਜੀ ਆਉਂਦਾ ਹਰੀਕੇ ਪੱਤਨ ਵੀ ਇਦਾਂ ਦਾ ਦਿਖਦਾ ਹੁੰਦਾ, ਠੀਕ ਆ, ਆਹ ਡੁੱਬ ਚੁੱਕਿਆ ਸੀਗਾ। ਅੱਜ ਮੰਨ ਲਾ ਇਧਰੋਂ ਪਾਣੀ ਰੋਕਿਆ ਪਰ ਉਧਰੋਂ ਛੱਡਿਆ ਹੋਇਆ, ਐ ਪਾਣੀ ਪੰਜਾਬ ਦੇ ਵਿੱਚ ਛੱਡਿਆ ਜ਼ਰੂਰ ਗਿਆ, ਠੀਕ ਹੈ। ਜਿਹੜਾ ਮੈਂ ਤੁਹਾਨੂੰ ਦੱਸਦਾ ਹੁਣ ਅਗਲੀ ਗੱਲ, ਠੀਕ ਆ, ਇਧਰਲੇ ਪਾਸੇ ਪਾਣੀ ਹਜੇ ਛੱਡਿਆ ਨਹੀਂ ਤਾਂ ਕਰਕੇ ਹਜੇ, ਇੱਕ ਮਿੰਟ ਯਾਰ ਕਿੱਧਰ, ਹਾਂ ਮੈਂ ਸੌਰੀ, ਇਧਰਲੇ ਪਾਸੇ ਜਿਹੜਾ ਕੰਟਰੋਲ 'ਚ ਆ, ਪਰ ਆਹ ਸਾਰੇ ਗੇਟ ਖੋਲੇ ਹੋਏ ਆ। ਹੁਣ ਤੁਹਾਨੂੰ ਮੈਂ ਉਧਰ ਦਿਖਾਉਣਾ ਜਿੱਧਰੋਂ ਪਾਣੀ ਛੱਡਿਆ ਤੇ ਪਾਣੀ ਦੀ ਰਫ਼ਤਾਰ ਦਿਖਾ ਦਿਆਂ ਬਾਈ, ਠੀਕ ਹੈ। ਆ ਜਿਹੜੇ ਹੈਗੇ ਇਧਰੋਂ ਲਗਭਗ ਮੈਂ ਕਹਿਣਾ ਵੀ ਦਰਜਨ ਤੋਂ ਜ਼ਿਆਦੇ ਗੇਟ ਆ ਜਿਹੜੇ, ਦਰਜਨ ਕੀ ਆ ਮੈਂ ਕਹਿਣਾ ਸਕਦਾ, ਹੁਣ ਮੈਨੂੰ ਪ੍ਰੋਪਰ ਤਾਂ ਨਹੀਂ ਕਹਿ ਸਕਦਾ, ਪਰ ਪੰਦਰਾਂ ਤੋਂ ਵੀਹ ਗੇਟ ਆ ਜਿਹੜੇ ਮੈਨੂੰ ਲੱਗਦਾ ਖੁੱਲੇ ਹੋਏ ਆ, ਜਾਂ ਆਪਾਂ ਕਿ ਬੱਤੀਆਂ ਤੋਂ ਸੋਲਾਂ ਕਹਿ ਸਕਦੇ ਆ, ਠੀਕ ਆ। ਨਾਰਮਲ ਦਿਨਾਂ ਦੇ ਵਿੱਚ ਇਹ ਸਾਰਾ ਸੁੱਕਾ ਹੁੰਦਾ ਬਾਈ, ਠੀਕ ਆ। ਗਰਮੀ ਦੇ ਵਿੱਚ ਇਹ ਮੈਂ ਪੁੱਛਿਆ ਸਾਰੇ ਲੋਕਲ ਨੂੰ ਵੀ, ਮੈਂ ਉਹ ਵੀਡੀਓ ਵੀ ਰਿਲੀਜ਼ ਕਰੂੰਗਾ ਵੀ ਆਹ ਚੀਜ਼ ਸੁੱਕੀ ਹੁੰਦੀ ਹੈ ਨਾਰਮਲ, ਪਰ ਹੁਣ ਇਹਦੇ 'ਚ ਪਾਣੀ ਹੈ ਤੇ ਆਹ ਪਾਣੀ ਹੈ ਜਿਹੜਾ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੀ ਜਿਹੜੀ ਕੰਧ ਹੈ, ਠੀਕ ਆ, ਕਿਉਂਕਿ ਟਿੱਬੀ ਸਾਹਿਬ ਗੁਰਦੁਆਰਾ ਉੱਚਾ ਬਣਿਆ ਹੋਇਆ, ਪਰ ਇਹਦੀਆਂ ਵੀ ਜਿਹੜਾ ਹੈ ਕੰਧਾਂ ਨੂੰ ਇਹ ਪਾਣੀ ਇਸ ਵਕਤ ਛੋਹ ਰਿਹਾ। ਤੇ ਜਦੋਂ ਮੰਨ ਲਓ ਜੇਕਰ ਪਿੱਛੇ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਜਦੋਂ ਫਲੱਡ ਗੇਟ ਖੁੱਲਦੇ ਤਾਂ ਫਿਰ ਆਹ ਆ ਜਿੱਥੇ ਮੈਂ ਫਿਲਹਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਆਹ ਸਾਰੀਆਂ ਚੀਜ਼ਾਂ ਡੁੱਬ ਜਾਂਦੀਆਂ। ਥੋੜਾ ਜਿਹਾ ਇੱਕ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ ਕਿ ਜੇਕਰ ਪਾਣੀ ਆ ਜਿਹੜਾ ਆਹ ਗੇਟ ਖੁੱਲ ਗਏ ਤਾਂ ਫਿਰ ਜਦੋਂ ਆਹ ਸਾਰੀ ਚੀਜ਼ ਡੁੱਬ ਜਾਂਦੀ ਹੈ ਨਾ, ਤਾਂ ਉਦੋਂ ਬਾਅਦ ਵੀਰੇ ਸਾਰੀਆਂ ਆਉਣ ਆ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਤਬਾਹੀ ਆ ਜਾਂਦੀ। ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਦੋ ਸਾਲ ਪਹਿਲਾਂ ਆਹ ਜਦੋਂ ਫਲੱਡ ਗੇਟ ਖੋਲੇ ਸੀਗੇ, ਠੀਕ ਆ, ਤਾਂ ਆਪਾਂ ਗੱਲ ਕਰੀਏ ਸਾਰੇ ਦਾ ਸਾਰਾ ਜਿਹੜਾ ਹੈਗਾ ਰੋਪੜ ਡੁੱਬ ਗਿਆ ਸੀਗਾ। ਅੱਗੇ ਨੂੰ ਰੋਪੜ ਸ਼ਹਿਰ ਦੇ ਵਿੱਚ ਪਾਣੀ ਵੜ ਗਿਆ ਸੀਗਾ। ਇੱਥੋਂ ਤੱਕ ਕਿ ਮੈਂ ਉਹ ਜਿਹੜਾ ਹੈਗਾ ਇੱਕ ਘਰ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰੂੰਗਾ ਜਿਹੜਾ ਉਸ ਸਮੇਂ ਦੇ ਵਿੱਚ ਧੱਸ ਗਿਆ ਸੀਗਾ। ਫਿਲਹਾਲ ਪੰਜਾਬ ਦੇ ਵਿੱਚ ਜਿਹੜਾ ਹੈਗਾ ਹੜ੍ਹਾਂ ਦੀ ਰੋਪੜ ਵਾਲੇ ਪਾਸੇ ਸਥਿਤੀ ਕੰਟਰੋਲ ਹੈ, ਸੁਲਤਾਨਪੁਰ ਲੋਧੀ ਵਾਲੇ ਪਾਸੇ ਜ਼ਿਆਦੇ ਹੈ, ਪਰ ਏ ਆਈ ਵਾਲੇ ਜਿਹੜੇ ਹੈਗੇ ਆ ਉਹ ਜ਼ਿਆਦਾ ਲੋਕਾਂ ਨੂੰ ਵਕਤ ਪਾ ਰਿਹਾ। ਮੈਂ ਤੁਹਾਨੂੰ ਸਹੀ ਦੱਸਾਂ, ਇੱਕ ਮੈਂ ਸਾਰਿਆਂ ਨੂੰ ਇੱਕ ਗੱਲ ਮਾੜਾ ਜਣਾ ਇਹ ਸਾਰਿਆਂ ਨੇ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਜਾਣੇ ਆ ਜਿਹੜੇ ਵਿੱਚੇ ਮੱਝਾਂ ਵਿੱਚੇ ਗਾਵਾਂ ਵਿੱਚੇ ਬੁੜੀਆਂ ਬੱਕਰੀਆਂ ਲਈ ਜਿਹੜੇ ਕਹਿੰਦੇ ਨਾ ਵੀ ਛੱਪੜ ਦੇ ਵਿੱਚ ਦੀ ਇੰਨਾ ਪਾਣੀ ਜਿਹੜਾ ਦਿਖਾ ਰਿਹਾ, ਏ ਆਈ ਨਾਲ ਕ੍ਰੀਏਟਿਵ ਵੀਡੀਓ ਜ਼ਿਆਦਾ ਬਣਾਈਆਂ ਜਾ ਰਹੀਆਂ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਯਾਰ ਇਹਦੇ ਨਾਲ ਸਹਿਮ ਵੱਧਦਾ ਬਾਬੇ, ਹੋਰ ਬਹੁਤ ਹੋਰ ਚੀਜ਼ਾਂ। ਜਦੋਂ ਹੁਣ ਕਈਆਂ ਨੂੰ ਇਹ ਨਹੀਂ ਪਤਾ ਲੱਗਦਾ ਹੁਣ ਆਮ ਬੰਦਿਆਂ ਨੂੰ ਵੀ ਏ ਆਈ ਵਾਲਿਆਂ ਕਿਹੜੀਆਂ, ਦੂਜੀਆਂ ਕਿਹੜੀਆਂ, ਤਾਂ ਥੋੜਾ ਜਿਹਾ ਉਹਨਾਂ ਦੇ ਮੂੰਹ ਧੁੰਦਲੇ ਹੁੰਦੇ ਏ ਆਈ ਵਾਲਿਆਂ ਦੇ, ਦੂਜਾ ਉਹਨਾਂ ਦੇ ਫੇਸ ਇੰਪ੍ਰੈਸ਼ਨ ਉਦਾਂ ਦਾ ਨਹੀਂ ਬਣਾਇਆ ਹੁੰਦਾ। ਨਾਰਮਲ ਇੰਨਾ ਪਾਣੀ ਆਇਆ ਹੋਇਆ ਤੇ ਬੰਦਾ ਮੱਝ ਤੇ ਬਹਿ ਕੇ ਕਿਵੇਂ ਆਰਾਮ ਨਾਲ ਲੰਘ ਜੂਗਾ ਬਾਈ, ਠੀਕ ਆ। ਥੋੜਾ ਤੁਹਾਨੂੰ ਉਹ ਚੀਜ਼ਾਂ ਸੋਚਣੀਆਂ ਪੈਣਗੀਆਂ ਵੀ ਬਹੁਤ ਜ਼ਿਆਦਾ ਤਾਂ ਹਜੇ ਤੱਕ ਪਾਣੀ ਕੰਟਰੋਲ 'ਚ ਆ ਬਾਈ, ਠੀਕ ਹੈ। ਹਾਂ, ਹੜ੍ਹਾਂ ਦੀ ਮਾਰ ਆ ਜਿਹੜੀ ਉਹ ਬਣ ਸਕਦੇ ਜੇ ਪਿੱਛੇ ਮੀਂਹ ਪੈਂਦਾ ਰਿਹਾ। ਤੇ ਆਹ ਜਿੱਥੇ ਮੈਂ ਖੜਾ, ਜਿੱਦੇ ਪਰਸੋਂ ਚੌਥੇ ਦੀ ਵੀਡੀਓ ਆ, ਜਦੋਂ ਆਹ ਸੜਕ ਦੇ ਉੱਤੋਂ ਦੀ ਪਾਣੀ ਲੰਘਿਆ, ਠੀਕ ਆ, ਦਿਖਾਇਆ ਜਾ ਰਿਹਾ ਸੀ ਇੱਥੇ ਲਗਾਤਾਰ ਛੱਲਾਂ ਵੱਜ ਰਹੀਆਂ ਸੀ। ਪਰ ਫਿਲਹਾਲ ਅੱਜ ਵੈਸੇ ਵੀ ਧੁੱਪ ਆ ਬਾਈ, ਠੀਕ ਆ, ਬੱਦਲਵਾਈ ਕਦੇ ਕਦੇ ਆਉਂਦੇ ਆ, ਪਰ ਨਾਰਮਲ ਤੌਰ ਤੇ ਹਜੇ ਆਪਾਂ ਗੱਲ ਕਰੀਏ ਤਾਂ ਪਾਣੀ ਇੰਨਾ ਨਹੀਂ ਹੈ। ਸੋ ਅੱਗੇ ਮੈਂ ਇੱਕ ਗੱਲ ਹੋਰ ਦੱਸ ਦਿਆਂ ਵੀ ਇੱਧਰਲੇ ਪਾਸੇ ਸਿੱਖ ਰਾਜ ਸੀਗਾ ਪੁਲ ਦੇ, ਤੇ ਇੱਧਰਲੇ ਪਾਸੇ ਅੰਗਰੇਜ਼ਾਂ ਦਾ ਰਾਜ ਸੀਗਾ ਸਾਰੇ ਦਾ ਸਾਰਾ, ਠੀਕ ਹੈ। ਇਹਦੇ ਬਾਰੇ ਮੈਂ ਤੁਹਾਨੂੰ ਕਾਫੀ ਗੱਲਾਂ ਦੱਸੂਗਾ। ਸੋ ਫਿਲਹਾਲ ਮੈਂ ਤੁਹਾਨੂੰ ਇਸੇ ਇਸੇ ਵਾਸਤੇ ਲਾਈਵ ਹੋਇਆ ਸੀਗਾ, ਤੇ ਤੁਸੀਂ ਇਹਨੂੰ ਜਿਹੜਾ ਹੈਗਾ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ ਕਿ ਪਾਣੀ ਅਜੇ ਸਥਿਤੀ ਕੰਟਰੋਲ ਦੇ ਵਿੱਚ ਆ, ਹਜੇ ਇੰਨੇ ਜ਼ਿਆਦੇ ਗੇਟ ਆ ਜਿਹੜੇ ਰੋਪੜ ਹੈੱਡ ਵਰਕਸ ਤੋਂ ਨਹੀਂ ਖੋਲੇ ਗਏ, ਠੀਕ ਆ। ਬਾਕੀਆਂ ਦੇ ਉੱਤੇ ਕੀ ਹਾਲਾਤ ਹੈ ਉਹਦੇ ਬਾਰੇ ਮੈਂ ਤੁਹਾਨੂੰ ਉੱਥੇ ਜਾ ਕੇ ਲਾਈਵ ਕਰੂੰਗਾ, ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਊਂਗਾ। Gurpreet kotli ਨਾਲ ਤੁਸੀਂ ਬਣੇ ਰਹੋ, Gurpreet Kotli YouTube channel ਤੇ, Gurpreet Kotli Facebook page ਤੇ, ਠੀਕ ਹੈ। ਤਾਂ ਹਜੇ ਰੋਪੜ ਵਾਲੇ ਪਾਸੇ ਸ਼ਾਂਤੀ ਹੈ, ਠੀਕ ਆ। ਹਾਂ, ਸਰਹੰਦ ਕਨਾਲ ਦੇ ਵਿੱਚ ਜ਼ਿਆਦਾ ਪਾਣੀ ਛੱਡਿਆ ਤੇ ਜਿਹੜੀਆਂ ਇਹ ਨਹਿਰਾਂ ਬਹੁਤ ਨੱਕੋ ਨੱਕ ਭਰ ਕੇ ਚੱਲ ਰਹੀਆਂ, ਡਰੇਨਾਂ ਜਿਹੜੀਆਂ ਹੈਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਆ, ਉਹਨਾਂ ਦੀ ਸਫਾਈ ਨਹੀਂ ਹੋਈ। ਸਾਡੇ ਪਿੰਡਾਂ ਵਾਲੀਆਂ ਡਰੇਨਾਂ ਚਾਹੇ ਲਾ ਲੈਣ, ਠੀਕ ਆ, ਪਹਿਲਾਂ ਉਹਦੇ ਚ ਕਾਈ ਜਿਹੀ ਉੱਗੀ ਖੜੀ ਆ, ਹੁਣ ਉਹਦੇ ਚ ਪਾਣੀ ਛੱਡੀ ਜਾਂਦੇ ਆ। ਸੋ ਪਾਣੀ ਜ਼ਿਆਦਾ ਜ਼ਰੂਰ ਹੈ, ਪਰ ਹਜੇ ਤੱਕ ਉਹ ਹਾਲਾਤ ਨਹੀਂ ਬਣੇ ਕਿ ਜਿੱਥੇ ਆਪਾਂ ਨੂੰ ਘਬਰਾ ਕੇ ਕੋਈ ਪਿੰਡ ਛੱਡਣ ਦੀ ਸੋਚੇ, ਠੀਕ ਆ। ਕਈਆਂ ਨੂੰ ਲੱਗੇ ਵੀ ਪਤਾ ਨਹੀਂ ਯਾਰ ਕੀ ਪੰਜਾਬ ਦੇ ਵਿੱਚ ਤਬਾਹੀ ਆਜੂ, ਹਜੇ ਨਹੀਂ ਆ ਰਹੀ, ਪਰਮਾਤਮਾ ਦੀ ਕਿਰਪਾ। ਪਰ ਦੋ ਹਜ਼ਾਰ ਤੇਈ ਦੇ ਵਿੱਚ ਜਿੱਥੇ ਮੈਂ ਫਿਰਦਾ ਇੱਥੇ ਹੀ ਸਭ ਤੋਂ ਵੱਧ ਮਾਰ ਪਈ ਸੀ, ਤੇ ਜਿਹੜੀ ਵੀਡੀਓ ਨੇ ਪੰਜਾਬ ਦੇ ਵਿੱਚ ਜ਼ਿਆਦਾ ਰੌਲਾ ਪਾਇਆ ਉਹ ਵੀਡੀਓ ਵੀ ਇੱਥੋਂ ਦੀ ਸੀ। ਪਰ ਜ਼ਿਆਦਾਤਰ ਲੋਕ ਏ ਆਈ ਨਾਲ ਵੀਡੀਓ ਬਣਾ ਬਣਾ ਕੇ ਲੋਕਾਂ ਦੇ ਵਿੱਚ ਸਹਿਮ ਪੈਦਾ ਕਰ ਰਹੇ ਆ, ਠੀਕ ਆ। ਤਾਂ ਕਰਕੇ ਤੁਸੀਂ ਇਹ ਲਾਈਵ ਨੂੰ ਪੂਰੀ ਦੇਖਿਓ, ਪੂਰੀ ਸੁਣਿਓ, ਠੀਕ ਆ। ਮੈਂ ਤੁਹਾਨੂੰ ਦੱਸਦਾ ਇੱਥੇ ਜ਼ਿੰਦਗੀ ਨਾਰਮਲ ਹੈ। ਆ ਲੈ ਕੇ ਜਵਾਕ ਨੂੰ ਖੜਾਈ ਜਾਂਦਾ, ਠੀਕ ਹੈ। ਉਧਰ ਸਾਹਮਣੇ ਪਾਰਕ ਆ ਮਹਾਰਾਜਾ ਰਣਜੀਤ ਸਿੰਘ, ਠੀਕ ਹੈ, ਉੱਥੇ ਨਾਰਮਲ ਆ। ਆਹ ਬੈਠੇ ਛੱਪੇ, ਜੇ ਹੜ੍ਹ ਆਉਣਾ ਆ ਤਾਂ ਬੈਠੇ ਪਤੰਦਰ ਨਾਲ ਦੀ ਨਾਲ ਮੱਛੀਆਂ ਫੜ ਫੜ ਕੇ ਹੱਥ ਨਾਲ, ਹਾਂ ਜਿਹੜਾ ਹੈਗਾ ਪੈਕ ਦਾ ਜੁਗਾੜ ਕਰੀ ਜਾਂਦੇ ਆ, ਕੋਈ ਰੋਟੀ ਦਾ ਕਰੀ ਜਾਂਦਾ। ਸੋ ਫਿਲਹਾਲ ਇੱਥੇ ਸਹੀ ਹੈ ਇਹਦੀ ਜ਼ਿੰਦਗੀ, ਇੱਥੇ ਇਹ ਕੋਈ ਘਬਰਾਉਣ ਦੀ ਲੋੜ ਨਹੀਂ, ਸਾਰਾ ਕੁਝ ਹਜੇ ਫਿਲਹਾਲ ਦੀ ਘੜੀ ਸਹੀ ਹੈ। ਪਾਣੀ ਜ਼ਿਆਦਾ ਜ਼ਰੂਰ ਛੱਡਿਆ ਗਿਆ, ਪਰ ਇੰਨਾ ਨਹੀਂਗਾ ਕਿ ਤੁਸੀਂ ਡਰ ਕੇ ਭਾਜੋ। ਤੇ ਆਹ ਫਿਰਦੀ ਆ ਉਹੀ ਪੋਲਾ ਆਰਾਮ ਨਾਲ ਚੱਲੀ ਜਾਂਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਣੇ ਰਹੋ Gurpreet kotli ਨਾਲ, ਠੀਕ ਆ। ਜਿਹੜੇ ਭਰਾ ਨਵੇਂ ਆਏ ਉਹ ਪੇਜ ਨੂੰ ਫੋਲੋ ਕਰ ਸਕਦੇ ਆ, ਠੀਕ ਆ। ਤੇ ਪਰ ਜਿਹੜਾ ਮੈਂ ਤੁਹਾਨੂੰ ਪੂਰੇ ਪੰਜਾਬ ਦੇ ਹੜ੍ਹਾਂ ਦੀ ਜਿਹੜੀ ਜਾਣਕਾਰੀ ਹੈ, ਮੌਸਮ ਸਭ ਕੁਝ ਦਿੰਦਾ ਰਹੂੰਗਾ, ਠੀਕ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ।